ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਮਾੜਾ ਜਿਹਾ ਖੋਲ੍ਹ।
ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਤੁਹਾਡੇ ਲਈ ਪੰਜ ਐਨੀਮਲ ਲੈ ਕੇ ਆਏ ਆ ਜੀ, ਪੰਜੇ ਹੀ ਗੱਭਣ ਆ ਜੀ। ਜਾਣਕਾਰੀ ਇੱਕ ਸੂਈ ਵੀ ਹੈ ਜੀ, ਇੱਕ ਸੂਈ ਆ, ਚਾਰ ਗੱਭਣ ਆ।
ਇੱਕ ਸੂਈ ਆ, ਇੱਕ ਸੂਈ ਆ।
ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ, ਕੰਮ ਕਾਰ ਚੰਗਾ ਚੱਲੀ ਜਾਂਦਾ ਜੀ?
ਚੜ੍ਹਦੀ ਕਲਾ ਜੀ, ਐਨ ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਪ੍ਰੋਪਰ।
ਐਡਰੈਸ ਪ੍ਰੋਪਰ ਜੀ ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਜੀਰੇ ਤੋਂ 5 ਕਿਲੋਮੀਟਰ ਆ ਤੇ ਮੋਗੇ ਤੋਂ 20 ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
700 963 3319, 70096 33319।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਕਰ ਲੈਨੇ ਆ ਜੀ।
ਠੀਕ ਹੈ ਜੀ। ਸੂਆ, ਠੀਕ ਹੈ, ਸੂਆ ਦੂਜਾ ਸੂੰਦੀ ਹੈ।
ਦੂਜੇ ਸੂਏ ਸੂਣ ਵਾਲੀ ਹੈ ਜੀ ਵੈੜ,
ਸਮਾਂ ਕਿੰਨਾ ਲੈ ਜਾਊ ਜੀ?
ਸਮਾਂ ਕੋਈ 10 ਦਿਨ ਲੈ ਜੂਗੀ ਜੀ।
10 ਦਿਨ ਲੈ ਜਾਊ। ਥਣਾਂ ਦੀ ਡਨ ਆ ਜੀ?
ਬਰਾੜ, ਇੱਕ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿਹੜਾ ਪਸ਼ੂ ਗੱਭਣ ਆ, ਪਹਿਲੀ ਗੱਲ ਤਾਂ ਜਿਹੜੇ ਵੀਰ ਨੇ ਪੈਸੇ ਲਾਉਣੇ ਉਹ ਘਰੇ ਆ ਕੇ ਤੈਨ ਤਸੱਲੀ ਕਰੋ।
ਹਾਂਜੀ,
ਜੇ ਕੋਈ ਆਨਲਾਈਨ ਮੰਗਾਉਂਦਾ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਤੁਸੀਂ ਆਪਦੀ ਸੇਵਾ ਦਾ ਲੈਣਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਦੁੱਧ ਸੇਵਾ ਦਾ ਜੀ।
ਹਾਂਜੀ
ਠੀਕ ਹੈ ਜੀ, ਭਲਾ ਉੱਤਰ ਦੀ ਪਾਸ ਕਰ ਲਿਆ ਆਪਦੀ।
ਬਿਲਕੁਲ ਜੀ, ਗੱਡੀ ਤੋਂ ਉੱਤਰਦੀ ਪਾਸ ਕਰੋ ਪਹਿਲਾਂ, ਤੁਸੀਂ ਪੈਸੇ ਦੇਣੇ ਆ, ਠੀਕ ਹੈ ਨਾ, ਪੈਸੇ ਦੇਣੇ ਪਹਿਲਾਂ ਤੁਸੀਂ ਤਸੱਲੀ ਕਰੋ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਸਮਾਂ ਕਿੰਨਾ ਦੱਸਿਆ ਸੀ ਰਹਿੰਦੇ ਨੂੰ ਜੀ?
10 ਦਿਨ ਲੈ ਜੂਗੀ ਜੀ।
ਠੀਕ ਹੈ ਜੀ। ਆ ਵੈਸੇ ਹੀ ਆ ਮਾੜੀ ਜੀ ਫੁੱਟ ਜੀ,
ਬਾਕੀ ਇੱਕ ਹੋਰ ਬੇਨਤੀ ਆ ਬਰਾੜ ਵੀ ਜਿਹੜੇ ਦਿਨ ਆ ਇਹ ਆਪਣੇ ਲਿਖੇ ਨਹੀਂ ਹੁੰਦੇ, ਇੱਧਰ ਉੱਧਰ ਵੀ ਹੋ ਜਾਂਦੇ, ਜਿਵੇਂ ਘਰ ਵਾਲਾ ਦੱਸਦਾ ਆਪਾਂ ਦੱਸ ਦਿੰਦੇ।
2-4 ਦਿਨ ਇੱਧਰ ਉੱਧਰ ਹੋ ਸਕਦਾ ਜਿਵੇਂ। ਠੀਕ ਹੈ ਜੀ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਸ਼ਾਈਨਿੰਗ ਵਾਲੀ ਸਕਿਨ ਆ। ਸਮਾਂ ਜਿਹੜਾ ਬਾਈ ਦੱਸਦਾ ਕਿ 10 ਦਿਨ ਲੈ ਜੂਗੀ, 2 ਦਿਨ ਵੱਧ ਵੀ ਲਿਜਾ ਸਕਦੀ ਹੈ, 2 ਦਿਨ ਪਹਿਲਾਂ ਵੀ ਸੂ ਸਕਦੀ ਹੈ। ਜਿਵੇਂ ਬਾਈ ਕਹਿੰਦਾ ਮਾਲਕਾਂ ਨੇ ਇਨਫੋਰਮੇਸ਼ਨ ਦਿੱਤੀ ਆ, ਆਪਾਂ ਉਵੇਂ ਦੱਸ ਦੇਈਦੀ ਆ। ਸਮਾਂ ਗਾਂਹ ਪਿਛਾਂਹ ਹੋ ਸਕਦਾ ਜੀ। ਬਾਕੀ ਜਿਹੜੀ ਮੇਨ ਗੱਲ ਆ ਥਣਾਂ ਦੀ, ਉਹ ਡਨ ਹੋਊਗੀ, ਬੇਫਿਕਰ ਹੋ ਜਾਓ। ਕੋਸ਼ਿਸ਼ ਕਰਿਆ ਕਰੋ ਕਿ ਆਪਦੀ ਬਾਈ ਦੇ ਘਰੇ ਆ ਕੇ ਪਾਸ ਕਰ ਲਿਆ ਕਰੋ। ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਬਾਈ ਕਹਿੰਦਾ ਆਪਦੀ ਗੱਡੀ 'ਚੋਂ ਉੱਤਰਦੀ ਪਾਸ ਕਰ ਲਿਆ ਕਰੋ। ਇਹਦੀ ਡਿਮਾਂਡ ਜੀ?
ਇਹਦਾ 35,000 ਰੁਪਈਆ ਜੀ, ਮਾਨਤਾਨ ਕਰਾਂਗੇ ਜੀ।
ਹੋ ਜੂ ਲੈਸ ਜੀ? ਠੀਕ ਹੈ ਜੀ। ਮੁੱਲ ਰੇਟ ਬਾਈ ਦੇ ਬਿਲਕੁਲ ਛੋਟੇ ਛੋਟੇ ਹੀ ਹੁੰਦੇ ਆ। 35,000 ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜੂ। ਜੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਤਾਂ 4 ਦਿਨ ਸਾਂਭ ਕੇ ਵੀ 4 ਪੈਸੇ ਲੈ ਸਕਦਾ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
2 ਨੰਬਰ ਛਿੱਗੀ ਹੈ ਵੈੜ ਜੀ, ਦੂਜੇ ਸੂਏ ਸੂਣ ਵਾਲੀ ਹੈ, ਕੋਈ 5-4 ਦਿਨ ਲਊਗੀ।
ਠੀਕ ਹੈ ਜੀ। ਠੀਕ ਹੈ ਜੀ। ਆ ਬੈਕ ਸਾਈਡ ਤੇ ਜਿਹੜੀਆਂ ਮਾੜੀਆਂ ਮਾੜੀਆਂ ਵੈਸੇ ਹੀ ਆ ਜੀ ਇਹਦੇ?
ਨਹੀਂ, ਬੁੱਬੀਆਂ ਜੀਆਂ ਚੱਲਦੀਆਂ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਬਿਲਕੁਲ ਓਕੇ ਆ, ਬਰੀਡ ਬਹੁਤ ਆ ਵੈੜ ਦੀ।
ਚਾਰ ਥਣ ਓਕੇ ਜਮਾ ਜੀ, ਖੂਬਸੂਰਤੀ ਬਹੁਤ ਆ ਜੀ, ਚੈੱਕ ਕਰ ਸਕਦੇ ਹੋ। ਪੂਰੀ ਖੂਬਸੂਰਤ, ਸਹੀ ਗੱਲ ਆ, ਕਲਰ ਬਦਾਮੀ ਆ ਜਾਂਦਾ ਜੀ, ਵਜਨ ਵਜੂਦ ਚੰਗਾ ਆ ਜਾਂਦਾ, ਖੂਬਸੂਰਤੀ ਚੰਗੀ ਆ, ਛੋਟਾ ਗੋਲ ਕੰਨ, ਬਾਕੀ ਬੋਦੀ ਵਾਲੀ ਵੱਛੀ ਆ ਜੀ।
ਬਦਾਮੀ ਰੰਗ ਆ, ਕੱਲਾ ਕੱਲਾ ਥਣ ਪਿਆ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। 5-4 ਦਿਨ ਬਾਈ ਦੱਸਦਾ ਕਿ ਸਮਾਂ ਹਜੇ ਲੈ ਜੂਗੀ ਸੂਣ ਤਿੱਕਰ, ਉਦੋਂ ਤਿੱਕਰ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਬੈਕ ਸਾਈਡ ਤੇ ਵੈਸੇ ਹੀ ਆ, ਆਪਾਂ ਦਿਖਾ ਦਿੰਨੇ ਆ ਜੀ, ਸੁਰਾਖ ਹੈ ਨਹੀਂ ਇਹਨਾਂ 'ਚ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਸੋਹਣਾ ਗੁਲਾਬੀ ਥਣ ਆ ਜੀ, ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ 42,000 ਰੁਪਇਆ।
ਜੇ ਜੋੜਾ ਲੈ ਲੂ ਜੀ ਕੋਈ?
ਜੋੜਾ ਕੋਈ ਲੈ ਲੂਗਾ ਮੰਨ ਲਓ ਮਾਣ ਤਾਣ ਕਰ ਦਿਆਂਗੇ, ਰੇਟ ਬਾਹਲੇ ਨਹੀਂ ਆਪਾਂ ਮੰਗੇ ਬਈ।
ਬਾਹਲੇ ਨਹੀਂ ਜੇ, ਪੂਰੇ ਪੂਰੇ ਜਿਹੀ ਆ।
ਹਾਂ ਬਸ ਜੈਨੂਅਨ ਹੀ ਆ।
ਠੀਕ ਹੈ ਜੀ, ਇਹਦਾ 42,000 ਰੁਪਈਆ ਡਿਮਾਂਡ ਆ, ਬਾਕੀ ਲੈਸ ਉਹਦੇ 'ਚ ਹੋ ਜਾਊਗਾ।
ਹਾਂਜੀ।
ਅੱਗੇ ਜੀ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
3 ਨੰਬਰ ਤੇ ਵੱਛੀ ਪਹਿਲੇ ਸੂਏ ਸੂਣ ਵਾਲੀ ਹੈ ਜੀ।
ਦੰਦੋ ਜੀ?
ਦੰਦ ਨਹੀਂ ਵੇਖੇ ਬਰਾੜ, ਜਵਾਨ ਹੀ ਹੋਣੀ ਹੈ ਮੇਰੇ ਹਿਸਾਬ ਨਾਲ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂਗੀ ਕੋਈ 15 ਦਿਨ ਤਾਂ ਜੀ,
ਠੀਕ ਹੈ ਜੀ, ਖੁੱਲੇ ਲੈ ਜੂ ਹਜੇ 15 ਦਿਨ ਬਸ।
ਬੜੇ ਆਰਾਮ ਨਾਲ ਲੈ ਜੂਗੀ ਜੀ। ਠੰਡੀ ਸੀਲ ਆ, ਥਣ ਥੁਣ ਬਹੁਤ ਸੋਹਣਾ ਲੱਗਾ, ਝੋਲੀ ਬਹੁਤ ਸੋਹਣੀ ਪੱਟੀ ਵੈੜ ਨੇ।
ਠੀਕ ਹੈ ਜੀ, ਡੇਟ ਮੁਤਾਬਕ ਦਿਨ 15 ਪਏ ਆ ਜੀ। ਸੂਆ ਪਹਿਲਾ, ਦੰਦ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੇ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਤਿਆਰੀ ਸੋਹਣੀ ਕਰਦੀ ਆਉਂਦੀ ਆ, ਸ਼ੁਰੂ ਹੀ ਕੀਤੀ ਆ ਹਜੇ ਹਵਾਨੇ ਦੀ ਤਿਆਰੀ। 15 ਦਿਨਾਂ ਤੱਕ ਤਾਂ ਪੂਰਾ ਵੱਡਾ ਹਵਾਨਾ ਤਿਆਰ ਕਰੂਗੀ ਜੀ। ਬਾਕੀ ਦੁੱਧ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਕਰ ਲਓਗੇ ਉਨਾ ਦੁੱਧ ਲੈ ਸਕਦੇ ਹੋ। ਸ਼ਾਈਨਿੰਗ ਵਾਲੀ ਸਕਿਨ ਆ ਜੀ। ਇਹਦੀ ਡਿਮਾਂਡ ਜੀ?
ਇਹਦਾ 29,000 ਰੁਪਈਆ ਜੀ।
ਠੀਕ ਹੈ, ਜਮਾ ਛੋਟਾ ਜਿਹਾ ਭਾਅ ਹੈ ਕਿਉਂਕਿ ਵੀਰੇ ਕੱਚੀ ਆ ਜੀ, ਜਿੱਦੇ ਤਿਆਰ ਹੋ ਗਈ ਉਹਦੇ ਭਾਅ ਵੀ ਹੋਰ ਹੋਊਗਾ। ਜੇ ਕਿਸੇ ਨੇ ਸਾਂਭ ਕੇ ਵੇਚ ਲਈ ਤਾਂ ਚਾਰ ਪੈਸੇ ਉਹਨੂੰ ਬਚ ਜਾਣਗੇ। ਅੱਜ ਦਾ ਜਿਹੜੀ ਡਿਮਾਂਡ ਆ 29,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਜੀ 4 ਨੰਬਰ ਜੀ।
4 ਨੰਬਰ ਤੇ ਵੈੜ ਬਰਾੜ ਕੱਲ ਦੀ ਸੂਈ ਹੋਈ ਆ,
ਠੀਕ ਹੈ ਜੀ, ਬੱਚਾ ਕੀ ਦਿੱਤਾ ਜੀ?
ਵੱਛਾ ਮਗਰ ਆ, ਜੇਰ ਡਾਨਾ, 12 ਕਿਲੋ ਬੋਲਾ ਤਿਆਰ ਆ ਬਿਲਕੁਲ, ਭਾਵੇਂ 4 ਡੰਗ।
ਜੇਰ ਡਨ ਆ ਜੀ, ਜੋਕ ਕੇ ਦੇ ਦਾਂਗੇ।
ਹਾਂ ਜੋਖਣ ਵਾਲੀ ਗੱਲ ਮੈਂ ਹੋਰ ਦੱਸਦਾ, ਜਿਹੜਾ ਦੁੱਧ ਜਾਂ ਬੋਲਾ ਦੱਸਦੇ ਹੋ ਆਪਣੇ ਘਰ ਦਾ ਦੱਸਦੇ ਆਪਾਂ, ਅਗਲੇ ਦੇ ਘਰ ਦਾ ਨਹੀਂ।
ਠੀਕ ਹੈ ਜੀ, ਸਹੀ ਗੱਲ ਹੈ ਜੀ,
ਤੁਸੀਂ ਜਾ ਕੇ ਪੱਠੇ ਨਾ ਪਾਓ, ਇਹਦਾ 10 ਰਹਿ ਜੇ, ਉਹ ਤੁਹਾਡੀ ਸੇਵਾ ਦਾ।
ਸਹੀ ਗੱਲ।
ਆਪਾਂ ਆਪਦੇ ਘਰੇ 12 ਕਿਲੋ 2 ਟਾਈਮ 3 ਟਾਈਮ 4 ਟਾਈਮ ਅਗਲੇ ਨੇ ਤਸੱਲੀ ਕਰਨੀ ਹੈ, ਮੋਸਟ welcome.
ਥਣਾਂ ਦਾ ਕੋਈ ਭੂਰ ਛਿੱਟਾ?
ਨਾ ਚਵਾਈ ਬਹੁਤ ਗਾਡਰ ਲੱਗੀ, 1 ਨੰਬਰ ਚਵਾਈ।
ਇੱਕ ਨੰਬਰ ਆ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਕੱਢ ਬੱਚੀ ਹੋਏ।
ਠੀਕ ਹੈ ਜੀ, ਸੂਆ ਦੂਜਾ ਜੀ?
ਸੂਆ ਦੂਜਾ,
ਸੂਆ ਦੂਜਾ, ਕੱਲ ਦੀ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਆ ਜਾਂਦਾ ਜੀ, ਬੱਚਾ ਸਾਹੀਵਾਲ ਕ੍ਰੋਸ ਚ ਪੈ ਜਾਂਦੀ ਆ।
ਸਾਹੀਵਾਲ ਕ੍ਰੋਸ ਆ ਜੀ। ਠੰਡੀ ਮਿੱਠੀ ਬਹੁਤ ਆ, ਚਵਾਈ ਬਹੁਤ ਚੰਗੀ ਆ।
ਠੀਕ ਹੈ ਜੀ, ਚਵਾਈ ਦੀ ਇੱਕ ਨੰਬਰ ਆ, ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ ਜੀ। ਜਿਹੜਾ ਬਾਈ ਦੇ ਘਰੇ ਨੈਟ ਬੋਲਾ ਤਿਆਰ ਆ ਜੀ, ਉਹ 12 ਕਿਲੋ ਆ, 2 ਟਾਈਮ 4 ਟਾਈਮ 6 ਟਾਈਮ ਬਾਈ ਦੇ ਘਰੇ ਤੁਸੀਂ ਚਵਾਈ ਕਰ ਸਕਦੇ ਹੋ। ਫੋਟ ਨਹੀਂ, ਛਾਂਕ ਨਹੀਂ, ਥਣ ਪੂਰਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਤੁਸੀਂ ਲੈ ਸਕਦੇ ਆ ਜੀ। ਬਾਕੀ ਬੈਕ ਸਾਈਡ ਤੋਂ ਹਵਾਨਾ ਦਿਖਾ ਦਿੰਨੇ ਆ ਜੀ। ਸਾਹੀਵਾਲ ਨਾਲ ਕ੍ਰੋਸ ਦਾ ਫਾਇਦਾ ਹੋ ਜਾਣਾ ਕਿ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ ਤੇ ਫੈਟ ਚੰਗੀ ਹੋਣੀ। ਸੀਲ ਸਲੱਗ ਕਰਮ ਵਾਲੀ ਤੁਸੀਂ ਦੇਖ ਹੀ ਚੁੱਕੇ ਹੋ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ 40,000 ਰੁਪਏ।
ਠੀਕ ਹੈ ਜੀ, ਜਮਾ ਛੋਟੀ ਜਿਹੀ ਡਿਮਾਂਡ ਆ, 40,000 ਰੁਪਈਆ, ਬਾਕੀ ਲੈਸ ਬਾਈ ਕਹਿੰਦਾ ਵਿੱਚੋਂ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਲਿਓ। ਅੱਗੇ ਜੀ 5 ਨੰਬਰ, ਇਹਦੀ ਕੀ ਡਿਟੇਲ ਆ? ਸੂਆ
5 ਨੰਬਰ ਤੇ ਵੈੜ ਦੂਜੇ ਸੂਏ ਸੂਣ ਵਾਲੀ ਆ ਬਰਾੜ।
ਖੂਬਸੂਰਤੀ ਚੈੱਕ ਕਰੋ ਤੇ ਹਾਈਟ ਜੇ ਆਪਾਂ ਸਾਰੀਆਂ ਗਾਈਆਂ ਨਾਲੋਂ ਉੱਚੀ ਆ ਜੀ ਇਹਦੀ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ 20 ਦਿਨ ਪਏ ਆ ਜੀ।
20 ਦਿਨ ਪਏ ਆ, ਦਿਨ ਬਹੁਤ।
ਪੰਜਾਬ ਵਾਲੀ ਜਰਸੀ, ਵੱਡੀ ਜਰਸੀ ਹੈ ਜੀ।
ਵੱਡੀ ਜਰਸੀ ਆ ਜੀ, ਫੁੱਲ ਵੱਡੀ ਚੰਗੀ ਆ, ਵਜਨ ਵੀ ਚੰਗਾ। ਡੇਟ ਮੁਤਾਬਕ ਬਾਈ ਦੱਸਦਾ ਹਜੇ 20 ਦਿਨ ਪਏ ਆ, 20 ਦਿਨਾਂ ਨੂੰ ਤਾਂ ਗੱਲਬਾਤ ਹੀ ਹੋਰ ਹੋਣੀ ਆ। ਖੂਬਸੂਰਤੀ ਬਹੁਤ ਆ। ਇੱਧਰ ਨੂੰ ਇੱਕ ਵਾਰੀ ਵੀਰੇ ਹੋਰ ਲੈ ਚੱਲੀ, ਚੈੱਕ ਕਰ ਸਕਦੇ ਹੋ।
ਤੋਰ ਦੇ ਪੁੱਤ, ਲੰਮੀ ਤੋਰ ਦੇ, ਲੈ ਆ ਉਰੇ ਨੂੰ, ਇੱਥੋਂ ਘੁਮਾ ਲਾ।
ਗੋਲ ਕੰਨ ਆ ਜੀ, ਝੋਲੀ ਤਿਆਰ ਕਰਨੀ ਸ਼ੁਰੂ ਹੀ ਕਰਤੀ ਕਰਮ ਵਾਲੀ ਨੇ ਤੇ 20 ਦਿਨਾਂ ਤੱਕ ਤਾਂ ਪੂਰੀ ਸੋਹਣੀ ਝੋਲੀ ਤਿਆਰ ਕਰੂਗੀ। ਥਣ ਬਹੁਤ ਟੌਪ ਦਾ ਲੱਗਿਆ ਵਾ, ਫੋਟ ਨਹੀਂ, ਸ਼ਾਂਖ ਨਹੀਂ, ਚਾਰ ਥਣ ਆ, ਸੋਹਣੇ ਸਾਈਜ਼ ਦੇ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਰਾੜ ਅੱਜ ਕੱਚੀ ਕੱਚੀ ਵੈੜ ਦੇ ਦਿਆਂਗੇ 39,000 ਦੀ।
ਠੀਕ ਆ ਜੀ, ਲਓ ਜੀ ਆ ਤਾਂ ਆਫਰ 'ਚ ਹੀ ਜਾ ਵੜਨੀ ਆ।
ਹਾਂਜੀ,
39,000 ਦੀ ਅੱਜ ਕੱਚੀ ਕੱਚੀ ਮਿਲ ਜੂ ਤੇ ਜਿੱਦੇ ਤਿਆਰ ਹੋ ਗਈ ਬਈ ਉਹਦੇ ਤਾਂ ਡਬਲ ਹੀ ਹੋ ਜਾਣਾ ਇਹਦਾ ਵੀ।
ਆਹ ਹੋ ਜਾਣਾ ਜੀ।
ਬਾਕੀ ਦੇਖ ਸਕਦੇ ਹੋ ਬੈਕ ਸਾਈਡ ਤੋਂ ਹਵਾਨਾ, ਝੋਲੀ ਹਜੇ ਬਣਾਉਣੀ ਸਟਾਰਟ ਹੀ ਕੀਤੀ ਆ। ਹਾਈਟ ਇਹਨਾਂ ਸਾਰੀਆਂ ਨਾਲੋਂ ਵੱਡੀ ਆ। ਹਾਈਟ ਆਪਾਂ ਦੱਸ ਦਿੰਨੇ ਆ ਬਈ ਨਾਰਮਲ ਤੋਂ ਲੈ ਕੇ ਤੇ ਤਾਂ ਨੂੰ ਉੱਚੀ ਤੁਰੀ ਆਉਂਦੀ ਆ, ਇੱਕ ਨੰਬਰ ਦੀ ਨਾਰਮਲ ਆ ਜੀ। ਬਾਕੀ ਆ ਕੇ ਤਸੱਲੀ ਪਰਖ ਕਰ ਲਿਓ ਜੀ, ਕਈ ਵੀਰਾਂ ਦੇ ਮੈਸੇਜ ਜਾਂ ਫੋਨ ਆ ਜਾਂਦੇ ਆ, ਵੀਰੇ ਹਾਈਟ ਦੱਸ ਦਿਆ ਕਰੋ। ਇੱਕ ਨੰਬਰ ਦੀ ਨਾਰਮਲ ਆ, ਉਦੋਂ ਅੱਗੇ ਵੱਡੀਆਂ ਨੇ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿ ਜਾਊਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।